ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਉਹਨਾਂ ਲੋਕਾਂ ਲਈ ਹੈ ਜੋ nurpurbedi ਤੋਂ nangal ਤੇ nangal ਤੋਂ nurpurbedi ਜਾਂ ਰੂਪਨਗਰ ਨੂੰ ਵਾਇਆ ਐਲਗਰਾਂ ਪੁਲ ਤੋਂ ਹੋ ਕੇ ਜਾਣਾ ਚਾਹੁੰਦੇ ਹਨ। ਦੱਸ ਦਈਏ ਕਿ ਹੁਣ ਉਹਨਾਂ ਨੂੰ ਆਪਣਾ ਰੂਟ ਬਦਲਣਾ ਪਵੇਗਾ, ਕਿਉਂਕਿ ਐਲਗਰਾਂ ਸਵਾਂ ਨਦੀ ਤੇ ਬਣਾਇਆ ਗਿਆ ਪੁਲ ਅੱਜ ਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਸ ਰਸਤੇ ਨੂੰ ਬੰਦ ਕਰਨ ਲਈ ਪ੍ਰਸ਼ਾਸਨ ਦੇ ਵੱਲੋਂ ਇੱਟਾਂ ਨਾਲ ਇੱਕ ਰੋਕ ਬਣਾਈ ਜਾ ਰਹੀ ਹੈ ਅਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਮੌਜੂਦ ਹਨ। ਹੁਣ ਦੱਸਣਯੋਗ ਹੈ ਕਿ ਇਸ ਪੁਲ ਦੇ ਵਿਚਕਾਰ ਬੀਤੇ ਸਮੇਂ ਤੋਂ ਹੀ ਪੁਲ ਦੇ ਵਿਚਕਾਰ ਬਣਾਏ ਗਏ ਪਾਇਆਂ 'ਚ ਗੈਪ ਪੈ ਰਿਹਾ ਸੀ ਤੇ ਇਸ ਸੰਬੰਧੀ ਸਰਕਾਰ ਵੱਲੋਂ ਕੋਈ ਧਿਆਨ ਨਾ ਦੇਣ ਕਾਰਨ ਹੁਣ ਇਹ ਗੈਪ ਵੱਧ ਕੇ ਲਗਭਗ ਛੇ ਇੰਚ ਤੋਂ ਵੀ ਜ਼ਿਆਦਾ ਦਾ ਹੋ ਗਿਆ ਹੈ ਤੇ ਲੋਕਾਂ ਵੱਲੋਂ ਆਵਾਜ਼ ਚੁੱਕਣ ਤੋਂ ਬਾਅਦ ਆਖਿਰਕਾਰ ਪ੍ਰਸ਼ਾਸਨ ਜਾਗ ਗਿਆ ਤੇ ਹੁਣ ਇਸ ਪੁਲ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ ਤੇ ਸਿਰਫ ਤੇ ਸਿਰਫ ਦੋ ਪਹੀਆ ਵਾਹਨ ਹੀ ਇਸ ਤੋਂ ਗੁਜ਼ਰ ਸਕਦੇ ਹਨ। ਸਥਾਨਕ ਲੋਕਾਂ ਦਾ ਮੰਨਣਾ ਹੈ ਕਿ ਮਾਈਨਿੰਗ ਮਾਫੀਆ ਵੱਲੋਂ ਪੁਲ ਨੂੰ ਵੀ ਨਹੀਂ ਬਖਸ਼ਿਆ ਤੇ ਪੁਲ ਦੇ ਹੇਠਾਂ ਵੀ ਮਾਈਨਿੰਗ ਕੀਤੀ ਗਈ ਹੈ, ਜਿਸ ਦੇ ਕਾਰਨ ਇਸ ਦੇ ਪਿੱਲਰਾਂ 'ਚ ਸਪੋਰਟ ਹਿੱਲਣ ਦੇ ਕਾਰਨ ਪੁਲ ਦੇ ਉੱਪਰ ਵੀ ਨੁਕਸਾਨ ਹੋ ਗਿਆ, ਜਿਸ ਕਾਰਨ ਆਖਿਰਕਾਰ ਹੁਣ ਇਹ ਪੁਲ ਲੋਕਾਂ ਲਈ ਜਾਨ ਦਾ ਖੌਅ ਬਣ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਹ ਅ, ਪਾਇਆਂ ਵਿੱਚ ਪਿਆ ਗੈਪ ਜੋ ਕਿ ਲਗਭਗ ਛੇ ਇੰਚ ਤੋਂ ਵੀ ਜ਼ਿਆਦਾ ਹੈ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਸ ਦੇ ਕਾਰਨ ਹੁਣ ਇਹ ਪੁਲ ਬੰਦ ਕਰ ਦਿੱਤਾ ਗਿਆ ਤੇ ਪ੍ਰਸ਼ਾਸਨ ਦੇ ਵੱਲੋਂ ਅ, ਪੁਲ ਦੇ ਰਸਤੇ ਨੂੰ ਬੰਦ ਕਰਨ ਲਈ ਇੱਟਾਂ ਨਾਲ ਇੱਕ ਰੋਕ ਲਗਾਈ ਜਾ ਰਹੀ ਹੈ।
ਗਾਟਰ ਲਾਓ, ਆਪਣਾ ਕੰਮ ਮੁਕਾਓ ਯਾਰ, ਕਰੋ ਪੈਸੇ ਇਕੱਠੇ, ਲਾਓ ਕਿੰਨੇ ਚਾਹੀਦੇ। ਐ ਨਹੀਂ ਗੱਲਾਂ ਨਹੀਂ ਕਹੀਏ, ਕੰਮ ਕਰਕੇ ਦੇਖ। ਪੈਸੇ ਕਿੰਨੇ ਚਾਹੀਦੇ ਲਾਓ, ਗੱਲ ਮੁਕਾਓ।